ਕਈ ਵਾਰ ਕਿਸੇ ਦਾ ਹੱਕ ਦੱਬਿਆ ਜਾਂਦਾ ਹੈ, ਕਈ ਵਾਰ ਕਿਸੇ ਬੇਗੁਨਾਹ ਨੂੰ, ਬੇਕਸੂਰ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਕਈ ਵਾਰ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਹੁੰਦੀ ਹੈ। ਪਰ ਯਾਦ ਰੱਖਿਓ, ਜਦੋਂ ਦੁਨੀਆ ਚੁੱਪ ਹੋ ਜਾਵੇ, ਜਦੋਂ ਹੋਰ ਕੋਈ ਤੁਹਾਡੇ ਹੱਕ ਦੇ ਵਿੱਚ ਨਾ ਖੜ੍ਹੇ, ਤਾਂ ਫਿਰ ਅਦਾਲਤ ਦੀ ਆਵਾਜ਼ ਬੋਲਦੀ ਹੈ, ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਦੀ ਆਵਾਜ਼ ਬੋਲਦੀ ਹੈ। ਉਸ ਆਵਾਜ਼ ਨੂੰ ਕੀ ਕਹਿੰਦੇ ਨੇ, ਅੱਗੇ ਚੱਲ ਕੇ ਗੱਲ ਕਰਾਂਗੇ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫਿਰ ਇੱਕ ਬਹੁਤ ਹੀ ਕੰਮ ਦੀ ਵੀਡੀਓ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਅੱਜ ਅਸੀਂ ਖੋਲਾਂਗੇ ਉਹ ਕਾਨੂੰਨੀ ਤਲਵਾਰ ਜਿਹੜੀ ਸਿੱਧਾ ਸੰਵਿਧਾਨ ਨੇ ਹਰ ਇੱਕ ਨਾਗਰਿਕ ਨੂੰ ਦਿੱਤੀ ਹੈਗੀ। ਇਹ ਸਿਰਫ ਇੱਕ ਕਾਨੂੰਨੀ ਦਸਤਾਵੇਜ਼ ਨਹੀਂ ਹੈਗਾ ਜਿਹੜਾ ਸਾਡਾ ਸੰਵਿਧਾਨ ਹੈ, ਇਸ ਦੇ ਵਿੱਚ ਬਹੁਤ ਤਾਕਤ ਹੈ। ਇਹ ਉਹ ਆਖਰੀ ਦਵਾਈ ਹੈ ਜਦੋਂ ਤੁਹਾਡੇ ਫੰਡਾਮੈਂਟਲ ਰਾਈਟਸ, ਜਿਹੜੇ ਮੁੱਢਲੇ ਅਧਿਕਾਰ ਨੇ, ਮੁੱਢਲੇ ਹੱਕ ਨੇ, ਉਹ ਖਤਰੇ ਦੇ ਵਿੱਚ ਪੈ ਜਾਂਦੇ ਨੇ, ਜਦੋਂ ਉਹਨਾਂ ਦੀ ਵਾਇਓਲੇਸ਼ਨ ਹੁੰਦੀ ਹੈ, ਉਹਨਾਂ ਦੀ ਉਲੰਘਣਾ ਹੁੰਦੀ ਹੈ, ਫਿਰ ਇਹ ਦਵਾਈ ਸੁਪਰੀਮ ਕੋਰਟ ਵੱਲੋਂ ਜਾਂ ਫਿਰ ਹਾਈ